ਦੋਸਤੋ ਵੱਖ-ਵੱਖ ਸਿਆਸੀ ਚਿਹਰਿਆਂ ਵੱਲੋਂ ਧਰਨੇ ਤੇ ਬੈਠੇ ਕਿਸਾਨਾਂ ਅਤੇ ਮਜ਼ਦੂਰਾਂ ਨੂੰ ਆਪਣੇ ਬੇਬੁਨਿਆਦ ਬਿਆਨਾਂ ਨਾਲ ਦੋਸ਼ੀ ਠਹਿਰਾਇਆ ਜਾਂਦਾ ਏ ਚਾਹੇ ਉਹ ਕੰਗਣਾ ਰਣੋਤ ਵੱਲੋਂ ਦਿੱਤੇ ਬਿਆਨ ਜਿਵੇਂ ਕਿਸਾਨ ਖਾਲਸਤਾਨੀ ਨੇ ਵੱਖਵਾਦੀ ਨੇ ਤੇ ਧਰਨੇ 'ਚ ਰੇਪ ਹੁੰਦੇ ਨੇ ਜਾਂ ਫਿਰ ਨੈਸ਼ਨਲ ਮੀਡੀਆ ਵੱਲੋਂ ਗਲਤ ਤਰੀਕੇ ਕਿਸਾਨਾਂ ਪ੍ਰਤੀ ਕੋਈ ਖਬਰ ਪੇਸ਼ ਕਰਨੀ ਦੱਸ ਦਈਏ ਕਿ ਇਹ ਸਭ ਦੇਖتے ਹੋਏ ਬਿਆਨ ਉਸਵੇਲੇ ਫਿੱਕੇ ਪੈ ਗਏ ਜਦੋਂ ਕੱਲ ਚੰਡੀਗੜ੍ਹ ਦੇ ਸੈਕਟਰ 34 ਵਿਖੇ ਕਿਸਾਨਾਂ ਵੱਲੋਂ ਮਹਾਪੰਚਾਇਤ ਕੀਤੀ ਜਾ ਰਹੀ ਸੀ ਉੱਥੇ ਇੱਕ ਗਰੀਬ ਮਿਹਨਤ ਮਜ਼ਦੂਰੀ ਕਰਨ ਵਾਲਾ ਪ੍ਰਵਾਸੀ ਲੜਕਾ ਜੋ ਪਾਪਕੋਰਨ ਵੇਚ ਕੇ ਆਪਣਾ ਗੁਜ਼ਾਰਾ ਚਲਾ ਰਿਹਾ ਸੀ ਜਦੋਂ ਪੱਤਰਕਾਰ ਵੱਲੋਂ ਉਸ ਲੜਕੇ ਤੋਂ ਪੁੱਛਿਆ ਗਿਆ ਕਿ ਉਸ ਤੋਂ ਖਰੀਦਦਾਰੀ ਕਰਨ ਪ੍ਰਤੀ ਕਿਸਾਨਾਂ ਦਾ ਵਤੀਰਾ ਕਿਸ ਤਰੀਕੇ ਦਾ ਹੈ ਤਾਂ ਉਸ ਲੜਕੇ ਨੇ ਭਾਵੁਕ ਹੋ ਕੇ ਕਿਹਾ ਕਿਸਾਨ ਤਾਂ ਬਹੁਤ ਦਰਿਆਦਿਲ ਬੰਦੇ ਨੇ ਅਤੇ ਅੱਜ ਮੇਰੀ ਦਿਹਾੜੀ ਵੀ ਖੂਬ ਬਣੀ ਹੈ ਅੱਜ ਮੈਂ ਖੁਸ਼ ਹਾਂ ਤੇ ਕਿਸਾਨ ਸਾਡੇ ਆਪਣੇ ਨੇ ਤੇ ਮੈਂ ਕਿਸਾਨਾਂ ਦਾ ਹੀ ਪੁੱਤਾਂ ਤੇ ਨਾਲ ਖੜਾਗਾ ਉਸਦੇ ਚਿਹਰੇ ਤੇ ਇੱਕ ਵੱਖਰੀ ਹੀ ਰੌਣਕ ਸੀ ਤੇ ਹੋਰ ਕੀ ਕੁਝ ਕਿਹਾ ਉਸ ਪ੍ਰਵਾਸੀ ਲੜਕੇ ਨੇ ਕਿਸਾਨਾਂ ਪ੍ਰਤੀ ਆਉ ਸੁਣਦੇ ਆ ਤਾ ਕਿਸਾਨ ਜਿੱਥੇ ਪਹੁੰਚ ਜਾਂਦੇ ਨੇ ਉੱਥੇ ਆਮ ਲੋਕਾਂ ਦਾ ਰੁਜ਼ਗਾਰ ਵੀ ਜਿਹੜਾ ਉਹ ਚੱਲ ਪੈਂਦਾ ਹੈ ਜੇਕਰ ਗੱਲ ਕਰੀਏ ਰੇੜੀ ਫੜੀ ਵਾਲਿਆਂ ਦੀ ਜਾਂ ਕੁਝ ਛੋਟਾ ਮੋਟਾ ਸਮਾਨ ਵੇਚਣ ਵਾਲੇ ਸੋ ਸਾਡੇ ਨਾਲ ਇੱਕ ਇੱਥੇ ਛੋਟਾ ਜਿਹਾ ਜਵਾਕ ਮੌਜੂਦ ਆ ਉਹ ਵੀ ਆਪਣਾ ਜਿਹੜਾ ਸਮਾਨ ਇੱਥੇ ਵੇਚ ਰਿਹਾ ਕਿਸਾਨ ਧਰਨਾ ਜਿਹੜਾ 34 ਸਕਟ ਤੇ ਚੱਲਿਆ ਉਹਦੇ ਤੋਂ ਜਾਣਦੇ ਆ ਕਿ ਅੱਜ ਜਿਹੜੀ ਉਹਦੀ ਸੇਲ ਹੈ ਕਿਸ ਤਰ੍ਹਾਂ ਦੀ ਹੋਈ ਆ ਆਪ ਜਖਾ ਪਹੁੰਚੋ ਐਸੇ ਲੱਗ ਰਿਹਾ ਹੈ ਬੜੀਆ ਲੱਗ ਰਿਹਾ ਬਹੁਤ ਬੜੀਆ ਲੱਗ ਰਿਹਾ ਹੈ ਜੀ ਵੇਚ ਰਹੇ ਬਬਕਨ ਕਿਤਨੇ ਵਿਕੇ ਆਪਕੇ ਬਹੁਤ ਬਗੇ अच्छा हां जी अच्छे झाड़ी भर की बनी अच्छा हां जी झाड़ी बनी आती है हां जी और अच्छा बिक रहा है हाँ। अपने कोई नहीं पाई पैसे पहले दे रहे हैं माल उसके बाद में ले रहे हैं कोई पैसे नहीं रोक रहा है हमारा है। यहाँ पे आज आपको कोई दिक्कत परेशानी तो नहीं है नहीं नहीं है नहीं, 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 नहीं।, हाँ। नहीं हम खुद किसान है फिर दिक्कत परेशानी क्या होगी अच्छा लग रहा है हाँ जी खूब अच्छा लग रहा है बहुत बढ़िया लग रहा है हमारे लिए तो हर जब आप रोज बेचते हो रोज से ज्यादा आज आपकी कैसी उससे रोज बेचते हैं उससे बढ़िया बनी है हमारी झाडी तो जी झाड़ी कहीं नहीं है बहुत बढ़िया लग रहा है अच्छा लग रहा है हमारे लिए हैव वेक टेबल और अच्छी जाड़ी बननी है हमारी बेशक क्या कहना चाहूं किसानों के बारे में नहीं जाना वो तरभाई दे येने बढ़िया है और क्या है देश की अपने रक्षा रखे अपने और क्या है हम खुद के किसान है, हैं बदाईयों से हैं हम ਦਾ ਦੇਖਿਆ ਤੁਸੀਂ ਸੁਣਿਆ ਇਸ ਛੋਟੇ ਵੀਰ ਦੇ ਵੱਲੋਂ ਕਿਹਾ ਗਿਆ ਕਿ ਮੈਂ ਅੱਜ ਜਿਹੜੀ ਆਪਣੀ ਤੇ ਸੇਲ ਆ ਵਧੀਆ ਕੀਤੀ ਕਿਸਾਨਾਂ ਦੇ ਆਣ ਦੇ ਨਾਲ ਮੇਰਾ ਜਿਹੜਾ ਟਿੱਡਾ ਉਹ ਵੀ ਵਧਿਆ ਭਰਿਆ ਤੇ ਮੈਂ ਜਿਹੜੀ ਅੱਜ ਦਿਹਾੜੀ ਆ ਵਧੀਆ ਪਾਈ ਆ ਆਮ ਦਿਨਾਂ ਦੇ ਨਾਲ ਅੱਜ ਦਿਹਾੜੀ ਆ ਮੈਂ ਜਿਹੜੀ ਇੱਥੇ ਬਹੁਤ ਹੀ ਵਧੀਆ ਪਾ ਕੇ ਚੱਲਿਆ ਤੁਹਾਨੂੰ ਲੱਗ ਰਿਹਾ ਖਾਲਸਾ ਨਹੀਂ ਆਏ ਨਹੀਂ ਨਹੀਂ ਡਰ ਕਿਸ ਦਾ ਲੱਗੇਗਾ ਮੈ ہم ਖੁਦ ਗਏ ਕਿਸਾਨੇ ਸੁਏ ਜੇ ਹਮੂੰ ਡਰ ਕਿਸ ਦਾ ਲੱਗੇਗਾ ये बताओ ना के तो ले गए कोई नहीं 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 ऐसा कुछ नहीं है ऐसा नहीं कोई छीन के ले गया नहीं कुछ कोई भाई तीस के, दे के लगा ले दस के लगा ले वो कोई नहीं हम तो कहे थे बीस का है सर बातचीत कैसे की आपके साथ प्यार से की हाँ जी कोई दिक्कत आई नहीं है मैं तो नेशनल मीडिया तो बोल रहा है की ये तो खालसा खालिस्तानी आतंकवादी है आपको कैसा लगा इनके साथ मिल बहुत बढ़िया लगा हमारे लिए मारा तो नहीं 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 ਨੇ ਹਵਾਵਾਰ ਇਸ ਕੋਈ ਸੀਨੇ ਨੇ ਹੱਥ ਚੁਆਇਆ ਹੈ ਨੇ ਕਿਸੇ ਨੇ ਕੁਝ ਕੀ ਹੈ ਹਮਾਰੇ ਸਬੈਸ਼ ਅਮਨੇ ਮਾਲ ਵੇਚਾ ਉਹਨੇ ਲਿਆ ਹੈ ਕੋਈ ਸੀਨੇ ਬਸ ਮਤਰਾ ਚ ਹੈ ਹਾਂਜੀ